ਮਾਣਯੋਗ ਐਸਐਸਪੀ ਸਾਹਿਬ ਸਰਦਾਰ ਹਰਚਰਨ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਮੈਕੜੀ ਪੁਆਇੰਟ 'ਤੇ ਅੱਜ ਜ਼ੀਰਕਪੁਰ ਥਾਣੇ ਵਿੱਚ ਨਾਕਾ ਲਗਾਇਆ ਹੋਇਆ ਸੀਗਾ। ਇੱਕ private bus ਜਿਹੜੀ ਕਿ Delhi ਤੋਂ ਵਾਇਆ Hoshiarpur ਜੰਮੂ ਜਾਣੀ ਸੀਗੀ, ਜਦੋਂ ਉਹਦੀ ਚੈਕਿੰਗ ਕੀਤੀ ਗਈ ਤਾਂ ਉਹਦੀ ਟੂਲ ਕਿੱਟ ਦੇ ਵਿੱਚੋਂ ਕਰੀਬ 54,90,000 ਜਿਹੜਾ ਕੈਸ਼ ਆ ਉਹਦੀ ਬਰਾਮਦਗੀ ਹੋਈ ਹੈ। ਇਸ ਇਹ Delhi ਤੋਂ ਲੈ ਕੇ ਆ ਰਹੇ ਸੀਗੇ ਜੀ ਅਤੇ Hoshiarpur ਅੱਗੇ ਇਹ ਜਾਣਾ ਸੀਗਾ ਕੈਸ਼, ਅਤੇ ਇਸ ਸੰਬੰਧ ਦੇ ਵਿੱਚ ਥਾਣੇ ਦੇ ਵਿੱਚ ਮਾਮਲਾ ਦਰਜ ਕਰਕੇ ਅੱਗੇ ਫਰਦਰ ਇਨਕਮ ਟੈਕਸ ਡਿਪਾਰਟਮੈਂਟ ਨੂੰ ਇਹਦੀ ਇਨਫੋਰਮੇਸ਼ਨ ਦੇ ਦਿੱਤੀ।
ਸਰ, ਕਿੱਥੋਂ ਲੈ ਕੇ ਆ ਰਹੇ ਜੀ?
ਇਹ ਪੈਸਾ ਕੋਈ ਇਲੈਕਸ਼ਨ ਦੇ ਰਿਗਾਰਡਿੰਗ ਯੂਜ਼ ਹੋਣਾ ਸੀਗਾ?
ਇਹ ਫਰਦਰ ਇਨਵੈਸਟੀਗੇਸ਼ਨ 'ਚ ਕਲੀਅਰ ਹੋਊਗਾ ਜੀ ਅਜੇ।
ਕਿੰਨੀ ਅਮਾਉਂਟ ਹੈ ਸਰ ਟੋਟਲ ਇਹ?
ਇਹ 54,90,530 ਐਗਜ਼ੈਕਟ ਅਮਾਊਂਟ ਹੈ ਜੀ।
ਇਹ ਸਰ ਜਿਹੜਾ ਬੰਦਾ ਹੈਗਾ, ਕਿਹਨੂੰ ਸਪਲਾਈ ਕਰਨੀ ਸੀ ਅੱਗੇ ਜਾ ਕੇ ਰਾਸ਼ੀ, ਜੋ ਤੁਹਾਡੀ ਜਾਂਚ ਕੀ ਸਾਹਮਣੇ ਆਇਆ?
ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਨਰੇਸ਼ ਗਾਂਧੀ ਨਾਮਕ ਵਿਅਕਤੀ ਹੈ ਕੋਈ Hoshiarpur ਤੋਂ, ਇਹ ਉਹਨਾਂ ਨੂੰ ਦੇਣੀ ਸੀ ਇਹ ਅਮਾਊਂਟ ਹੈ ਜਿਹੜਾ ਜਾ
ਠੀਕ ਹੈ ਜੀ। ਇਹ ਨਹੀਂ ਪਤਾ ਲੱਗਦਾ ਵੀ
ਇਹ ਕੋਈ ਪੋਲੀਟੀਕਲ ਹੈ ਜਾਂ ਕਿੱਦਾਂ ਹੈ?
ਇਹਦੇ ਬਾਰੇ ਨਹੀਂ ਅਜੇ ਕੁਛ ਕਹਿ ਸਕਦੇ।
ਵਿਅਕਤੀ ਦੀ ਕੋਈ ਬੈਕਗ੍ਰਾਉਂਡ?
ਉਹ ਅਜੇ ਕਲੀਅਰ ਕਰ ਰਹੇ ਹਾਂ ਅਸੀਂ, ਇਨਵੈਸਟੀਗੇਸ਼ਨ ਕਲੀਅਰ ਹੋ।
ਸਰ, ਇਹ ਪਹਿਲਾਂ ਵੀ ਕਰਦਾ ਰਿਹਾ ਜੀ? ਕੁਝ ਪਤਾ ਲੱਗਿਆ ਇਸ ਚੀਜ਼ ਦਾ?
ਇਨੀਸ਼ੀਅਲ ਪੁੱਛਗਿੱਛ 'ਚ ਦੱਸਿਆ ਇਹਨੇ ਪਹਿਲਾਂ ਵੀ ਇਹ ਕਰਦਾ ਰਿਹਾ ਉਹਦੇ ਲਈ, ਅਤੇ ਜੋ ਸਾਨੂੰ ਇਨੀਸ਼ੀਅਲ ਪੁੱਛਗਿੱਛ 'ਚੋਂ ਲੱਗ ਰਿਹਾ ਹਵਾਲਾ ਦੇ ਰਿਲੇਟਡ ਇਹ ਪੈਸਾ ਹੈਗਾ।
ਇਸ ਚੀਜ਼ ਨੂੰ ਪੈਸੇ ਟ੍ਰਾਂਸਫਰ ਕਰਨ ਦੇ ਉਹਨੂੰ ਪੈਸੇ ਦਿੱਤੇ ਜਾਂਦੇ ਸੀ, ਕੁਝ ਅਮਾਉਂਟ ਪਤਾ ਸਰ ਕਿੰਨੀ ਮਿਲਦੀ ਸੀ?
ਇਹ ਮੈਸੇਂਜਰ ਦੀ ਤਰ੍ਹਾਂ ਯੂਜ਼ ਹੁੰਦਾ ਸੀਗਾ, 4-5 ਹਜ਼ਾਰ ਰੁਪਈਆ ਪਰ ਗੇੜਾ ਇਹਨੂੰ ਦੇ ਦਿੰਦੇ ਸੀਗੇ।
ਤੇ ਇਹਨੂੰ ਅਮਾਉਂਟ ਦਾ ਵੀ ਨਹੀਂ ਪਤਾ ਸੀ ਕਿੰਨੀ ਅਮਾਉਂਟ ਹੈ?
ਨਹੀਂ, ਇਹਨੂੰ ਅਮਾਊਂਟ ਵੀ ਨਹੀਂ ਪਤਾ ਸੀਗੀ।
ਤੇ ਇਹ ਮੰਨਿਆ ਕਿ ਅੱਜ ਤੱਕ ਕਿੰਨੀ ਵਾਰ ਇੱਦਾਂ ਟ੍ਰਾਂਜੈਕਸ਼ਨ, ਕਿੰਨਾ ਅਮਾਉਂਟ ਲੈ ਜਾ ਚੁੱਕਿਆ ਵਾ?
ਇਹ ਹਜੇ ਫਰਦਰ ਪੁੱਛਗਿੱਛ ਕਲੀਅਰ ਹੋਊਗਾ, ਪਰ ਇਹ ਯੂਜ਼ ਲੈ ਕੇ ਜਾਂਦਾ ਸੀ ਪਹਿਲਾਂ।
ਜਿਵੇਂ ਸਰ ਆਪਣੀ ਸਬ ਡਿਵੀਜ਼ਨ ਪੂਰੀ ਜਿਵੇਂ ਰੋਜ਼ ਕੋਈ ਨਾ ਕੋਈ ਖੇਪ ਪਕੜੀ ਜਾ ਰਹੀ ਵੱਡੀ।
ਬਿਲਕੁਲ ਹੀ ਤੁਸੀਂ ਦੇਖ ਸਕਦੇ ਹੋ ਜੀ, ਪਿਛਲੇ ਮਹੀਨੇ ਦੇ ਵਿੱਚ ਕਾਫੀ ਹੈਵੀ ਰਿਕਵਰੀਜ਼ ਹੋ ਰੱਖੀਆਂ ਨੇ। ਪਹਿਲਾਂ ਪਿਛਲੇ ਹਫਤੇ 75 ਲੱਖ ਲਾਲੜੂ ਥਾਣੇ ਫੜਿਆ, ਕੱਲ੍ਹ ਸੋਨਾ ਫੜਿਆ 26 ਕਿੱਲੋ। ਸੋ ਇਹ ਮੁਸਤੈਦੀ ਦਾ ਹੀ ਰਿਜ਼ਲਟ ਹੈ।
ਇੱਕ ਸਰ ਇਹ ਮੰਨਦੇ ਹੋ ਕਿ ਜਦੋਂ ਆਮ ਦਿਨਾਂ 'ਚ ਐਦਾਂ ਦਾ ਰਿਜ਼ਲਟ ਨਹੀਂ ਆਉਂਦਾ, ਜਿਵੇਂ ਹੁਣ ਚੋਣ ਜਾਬਤਾ ਲੱਗਿਆ ਹੋਇਆ, ਪੋਲੀਟੀਕਲ ਪ੍ਰੈਸ਼ਰ ਬਹੁਤ ਘੱਟ ਹੈ, ਤੇ ਤੁਹਾਨੂੰ ਲੱਗਦਾ ਇਹਦਾ ਕਾਰਨ ਹੈ ਕਿ ਪੋਲੀਟੀਕਲ ਪ੍ਰੈਸ਼ਰ ਕਰਕੇ ਪੁਲਿਸ ਨਹੀਂ ਉੱਦਾਂ ਕੰਮ ਕਰ ਪਾਉਂਦੀ?
ਨਹੀਂ, ਇਹ ਆਮ ਦਿਨਾਂ 'ਚ ਵੀ ਰਿਕਵਰੀਜ਼ ਹੁੰਦੀਆਂ ਰਹਿੰਦੀਆਂ ਨੇ ਅਤੇ ਇਹ ਨਹੀਂ ਹੈਗਾ, ਪਰ ਹੁਣ ਪਿਛਲੇ ਮਹੀਨੇ ਕਾਫੀ ਜ਼ਿਆਦਾ ਰਿਕਵਰੀ ਹੋਈ ਹੈ।
ਪਰ ਇਸ ਲੈਵਲ ਦੀ ਨਹੀਂ ਹੁੰਦੀਆਂ।
ਸੋ ਮੇ ਬੀ ਮੂਵਮੈਂਟ ਇਨਕਰੀਜ਼ ਹੋਈ ਹੈ ਇਹਨਾਂ ਦੀ ਅਤੇ
ਇਹਦਾ ਕੀ ਕਾਰਨ ਹੈ ਸਰ? ਓਕੇ, ਠੀਕ,
ਇਲੈਕਸ਼ਨ ਦਾ ਰੀਜ਼ਨ ਮੰਨਿਆ ਜਾ ਸਕਦਾ ਸਰ ਕੋਈ?
ਕਹਿ ਨਹੀਂ ਸਕਦੇ ਜੀ ਕੁਛ ਅਜੇ।
Thank you. ਠੀਕ ਹੈ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।